ਬਟ ਇਹ ਜਿਹੜੀ ਸੀ ਉਹ ਲੋਡਡ ਸੀ ਬੇਕਪ ਹੋ ਕੇ ਦਰੱਕੇ ਜਾ ਟਕਰਾਈ ਟਕਰ ਆਉਂਦੇ ਸਾਰੇ ਜਿਹੜੀ ਆ ਸਾਰੀ ਜਿਹੜੀ ਟਰੇਲਰ ਸੀ ਉਹਨੂੰ ਅੱਗ ਲੱਗ ਗਿਆ ਕੰਟਰੋਲ ਜਿਹੜਾ ਮੌਕੇ ਤੇ ਹੋ ਨਹੀਂ ਸਕਿਆ ਤੇ ਸਾਰੀ ਗੱਡੀ ਝੁਲਸ ਗਈ ਉਹਨੂੰ ਡੈੱਡ ਬੋਡੀ ਦਾ ਜੇ ਕਨਫਰਮ ਨਹੀਂ ਹੋ ਰਿਹਾ ਬੱਚੀ ਆ ਜਾਂ ਨਹੀਂ ਬੱਚੀ ਬੇਟਾ ਸੀ ਤਕਰੀਬਨ 3 ਸਾਲ ਹੋ ਗਏ ਗਏ ਨੂੰ ਆਸਟ੍ਰੇਲੀਆ ਦੇ ਵਿੱਚ ਸਾਡੀ ਜਿਹੜੀ ਲੜਕੀ ਆ ਉਹਨੂੰ ਤਕਰੀਬਨ 9 9.5 ਸਾਲ ਹੋ ਗਏ ਗਏ ਨੂੰ ਮੈਰਿਜ ਹੋਈ ਸੀ ਦੀ ਆਸਟ੍ਰੇਲੀਆ ਦੇ ਵਿੱਚ ਇਹ ਬੋਥਰ ਟ੍ਰੈਕਿੰਗ ਦਾ ਕੰਮ ਕਰਦਾ ਸੀ ਤੇ ਵਾਪਸੀ ਤੇ ਆ ਰਿਹਾ ਸੀ ਟੋਟਲ ਸਫਰ ਉਹ 700 ਮੀਲ ਦਾ ਸੀ 500 ਕਵਰ ਕਰ ਗਿਆ 200 ਅਜੇ ਕਰਦੇ ਲੱਗੇ ਰਹਿ ਗਿਆ ਸੀ ਕਰਨ ਵਾਲਾ ਵੱਡੀ ਜਿਹੜੀ ਸੀ ਉਹ ਲੋਡਡ ਸੀ ਬੇਕਾਬੂ ਹੋ ਕੇ ਦਰੱਖੇ ਜਾ ਟਕਰਾਈ ਟਕਰ ਆਉਂਦੇ ਸਾਰੇ ਜਿਹੜੀ ਆ ਸਾਰੀ ਜਿਹੜੀ ਟਰੇਲਰ ਸੀ ਉਹਨੂੰ ਅੱਗ ਲੱਗ ਗਿਆ ਕੰਟਰੋਲ ਜਿਹੜਾ ਮੌਕੇ ਤੇ ਹੋ ਨਹੀਂ ਸਕਿਆ ਤੇ ਸਾਰੀ ਗੱਡੀ ਝੁੱਲਸ ਗਈ ਉਹਨੂੰ ਡੈੱਡ ਬਾਡੀ ਦਾ ਜੇ ਕਨਫਰਮ ਨਹੀਂ ਹੋ ਰਿਹਾ ਬੱਚੀ ਆ ਜਾਂ ਨਹੀਂ ਬੱਚੀ ਕੋਈ ਇਨਫੋਰਮੇਸ਼ਨ ਨਹੀਂ ਆ ਰਹੀ ਸਹੀ ਅਸੀਂ ਜਾਵਾਂਗੇ ਜਾ ਕੇ ਪਤਾ ਕਰਾਂਗੇ ਉਸੇ ਸਾਬ ਨਾਲ ਜਿਹੜਾ ਅਸੀਂ ਬਲੱਡ ਬੋਡੀ ਨੂੰ ਇੱਧਰ ਲਿਆਵਾਂਗੇ ਉਹਨਾਂ ਦੀ ਫੈਮਿਲੀ ਹੈ ਫੈਮਿਲੀ ਚ ਉੱਤੇ ਸਿਰਫ ਉਹਦੀ ਘਰ ਵਾਲੀ ਆ ਜਾਂ ਉਹਦਾ ਬੇਟਾ ਸਵਾ ਕਸਾਲ ਦਾ ਹੈ ਕੋਈ ਚਾਹ ਸੀ ਇਹ ਮਰਦ ਉਹ ਆ ਕੇ ਗੁਰੂ ਜੀ ਕਰਦੇ ਮਾਨਵ ਵਿੱਚ ਬਹੁਤ ਚਾਹ ਸੀ ਇਹ ਜਦੋਂ ਪਿਛਲੇ ਸਾਲ ਆਇਆ ਇੱਥੋਂ ਡੇਢ ਸਾਲ ਹੋਇਆ ਹੈ ਸਾਇਸ ਤੇ ਹਜ਼ਾਰਾਂ ਨਾਲ ਮਿਲ ਕੇ ਗਿਆ ਹੈ ਤੇ ਬੱਚੇ ਦੀ ਜਿਹੜੀ ਸੀ ਉੱਥੇ ਇਹਨਾਂ ਨੇ ਆਇਆ ਇੱਕ ਮਹੀਨਾ ਪਹਿਲਾਂ ਜਨਮ ਦਿਨ ਤੇ ਪਾਰਟੀ ਰੈਸਟੋਰੈਂਟ ਚ ਕਰਕੇ ਬੜਾ ਖੁਸ਼ੀ ਬਕਾਇਦਾ ਆਪਣੀਆਂ ਆਯਾਦਾਂ ਕੀਲੀਆਂ ਛੱਡ ਗਿਆ ਇੱਥੇ ਇਹਨੇ ਦਸੰਬਰ ਦੇ ਵਿੱਚ ਆਉਣਾ ਸੀ ਜਨਵਰੀ ਇਹਨੇ ਰਹਿ ਕੇ ਇੱਥੇ ਉਹ ਲਿਖਿਆ ਸੀ ਕਿ ਸਾਰੇ ਸੱਜਣਾ ਮਿੱਤਰਾਂ ਨੂੰ ਬੁਲਾ ਕੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਾਂਗੇ ਇਹ ਨਾਲੇ ਸਾਰੇ ਭੈਣ ਭਰਾ ਇੱਥੇ ਮਿਲ ਜਾਣਗੇ ਕਿਉਂਕਿ ਉਹ ਸਾਡੇ ਪਰਿਵਾਰ ਦੇ ਵਿੱਚ ਪਹਿਲੀ ਝਲਕਾਰੀ بیٹے ਨੇ ਅਕਾਲ ਸਿੰਘ ਨੇ ਮਾਰੀ ਕਿ ਸਾਡੇ ਪਰਿਵਾਰ ਦਾ ਇੱਕ ਪਹਿਲਾ ਸਾਡਾ ਪੁੱਤਰਾ ਸੀ ਵੱਡਾ ਇਹ ਸੀ ਇੰਨੀਆ ਬੜੀਆਂ ਉਹਨੂੰ ਖੁਸ਼ੀ ਆ ਸੀ ਕਿ ਮੈਂ ਪਿਓ ਬਣਿਆ ਸਾਨੂੰ ਇਹ ਸੀ ਕਿ ਅਸੀਂ ਦਾਦੇ ਬਣੇ ਤਾਂ ਤਾਂ ਇੱਕ ਪਰਮਤਮਾ ਨੂੰ ਇਹ ਮਨਜ਼ੂਰ ਸੀ ਬਾਅਦ ਦਾ ਪਤਾ ਨਹੀਂ ਗੱਲਬਾਤ ਹੋਈ लास्ट ਟਾਈਮ ਤੁਹਾਡੀ ਕਦੋਂ ਗੱਲਬਾਤ ਹੋਈ ਹਾਂਜੀ ਹਾਂਜੀ ਮੇਰੀ ਕੱਲ੍ਹ ਕੱਲ੍ਹ ਹੋਈ ਸੀ ਤੇ ਚਾ ਗੱਡੀ ਚਲਾ ਰਿਆ ਸੀ ਚਲਦਾ ਚਲਦਾ ਜਾ ਰਿਹਾ ਸੀ ਕਿ ਮੇਰਾ ਜਿਹੜਾ ਵਾਪਸੀ ਦਾ ਲੋਡ ਆ ਇਹਨੇ ਉੱਥੋਂ ਜਿੱਦੋਂ ਚੱਲੇ ਐਡਿਲਾਡ ਤੋਂ ਉੱਥੋਂ ਨੇ ਲੋਡ ਮਿਲਿਆ ਨੇ ਰਸਤੇ 'ਚ ਲੋਡ ਇਹਨੇ ਚੱਕਿਆ ਏ ਛੇਕਸਾ ਸੀ ਗੱਲਬਾਤ ਕਰਦੇਰੇ ਪਰਿਵਾਰਕ ਗੱਲਾਂ ਚੱਲਦੇ ਰਹੀਆਂ ਸਾਡਾ ਗਰੁੱਪ ਜਾਂ ਬਣਿਆ ਪਰਿਵਾਰ ਦਾ ਸਾਰੇ ਚੋਂ ਬੱਚਿਆਂ ਦਾ ਹੀ ਪੰਜਾਂ ਦਾ ਗਰੁੱਪੀਗ ਦੇ ਵਿੱਚ ਸਾਰੇ ਜਿਹੜੇ ਇੱਕ ਦੂਜੇ ਨੂੰ ਆਸਾ ਮਜ਼ਾਕ ਠੱਠੇ ਕਰਦੇ ਰਹੇ ਇਹ ਤਾਂ ਪਤਾ ਨਹੀਂ ਸੀ ਕਿ ਮੇਰਾ ਕੱਲ ਦਿਨ ਮੈਂ ਤੁਹਾਨੂੰ ਵਿਖਾਈ ਨਹੀਂ ਦੇਣੀ ਬਿਲਕੁਲ ਸਵੇਰੇ ਕਿਤਾਬਾ ਲਗਾ ਕੋ ਸਵੇਰੇ ਅਸੀਂ ਤਾਂ ਤਿਆਰ ਹੋ ਰਹੇ ਸੀ ਡਿਊਟੀ ਦੇ ਤੇ ਕੁਦਰਤੀ ਲਾਈਵ ਪ੍ਰੋਗਰਾਮ ਇਹਨਾਂ ਦਾ ਸਾਡਾ ਆ ਰਿਹਾ ਸੀ ਇਕੱਠੇ ਹੋਏ ਸੀ ਬੱਚੇ ਤੇ ਇਹਨੂੰ ਸਗੋਂ ਐਡ ਕਰਨਾ ਸੀ ਤੇ ਅਸੀਂ ਜਲਦੀ ਜਲਦੀ ਇਲੈਕਸ਼ਨ ਕਰਕੇ ਅਸੀਂ ਜਿਵੇਂ ਚਲੋ ਇਲੈਕਸ਼ਨ ਡਿਊਟੀਆਂ ਵੰਡਣੀਆਂ ਐ ਤੇ ਸਾਰੇ ਐਡ ਹੋ ਕੇ ਫਿਰ ਟਾਈਮ ਲੱਗ ਜਾਂਦਾ ਹੈ ਸਾਡੇ 8:30 ਸਕੂਲ ਲੱਗਦਾ ਸੀ 8 ਵਜੇ ਜਿਹੜਾ ਅਸੀਂ ਲਾਈਵ ਜਦੋਂ ਇਹ ਹੋਇਆ ਤੇ ਉਦੋਂ ਅਚਨਚੇਤ ਪੁਲਿਸ ਦਾ ਉਤੋਂ ਪੁਲਿਸ ਸਟੇਸ਼ਨ ਦੇ ਉਤੋਂ ਫੋਨ ਆਇਆ ਇਹ ਇਸ ਟਰੱਕ ਨੰਬਰ ਦਾ ਜਿਹੜਾ ਐਕਸੀਡੈਂਟ ਹੋ ਗਿਆ ਤੇ ਇਸ ਭਗਵੰਤ ਸਿੰਘ ਨਾਮ ਦਾ ਜਿਹੜਾ ਵਿੱਚ ਡਰਾਈਵਰ ਸੀ ਉਹ ਨਹੀਂ ਰਿਹਾ ਮਾਪੋ ਆਪਣੇ ਬੱਚਿਆਂ ਨੂੰ ਇਦਾਂ ਵਿਦੇਸ਼ ਭੇਜਦੇ ਆ ਜਿਹੜਾ ਇਹੋ ਜਿਹਾ ਕਰਨਾ ਹੋਦੀ ਆ ਤੇ ਕਿਸ ਤਰੀਕੇ ਦੀ ਸੀ ਸਿਲਸਿਲਾ ਹੈ ਬੇ ਬੇਸ਼ੱਕ ਸਾਡੇ ਦਾਦਾ ਜੀ ਫ੍ਰੀडम फाइਟਰ ਹੋਏ ਆ ਤੰਤਰ ਦਾ ਸੰਗਰਾਮ ਹੈ ਇਹ ਦੇਸ਼ ਨੂੰ ਆਜ਼ਾਦ ਕਰਾਇਆ ਹੈ ਪਰ ਜਦੋਂ ਅਸੀਂ ਬਾਲਦੇਸ਼ਾ ਵਿੱਚ ਪ੍ਰਵੇਸ਼ ਕੀਤਾ ਹੈ ਕਿ ਚੰਗਾ ਸਿਸਟਮ ਉੱਥੇ ਆ ਇੱਥੇ ਜੇ ਸਿਸਟਮ ਸਿੱਧੰਗਾ ਹੋਵੇ ਤਾਂ ਸਾਨੂੰ ਭੇਜਣ ਦੀ ਲੋੜ ਹੀ ਨਹੀਂ ਇੱਥੇ ਭਾਵੇਂ ਅਕਾਲੀ ਆਵੇ ਕਾਂਗਰਸ ਆਵੇ ਕੋਈ ਸਰਕਾਰ ਆਵੇ ਇੱਥੇ ਦਿੱਤ ਸਿਸਟਮ ਦਾ ਤੈਸ ਨੈਸ ਕਰਕੇ ਰੱਖਦਾ ਹੈ ਦੁਖੀ ਹੋਏ ਪਏ ਜੇ ਇੱਥੇ ਰੁਜ਼ਗਾਰ ਮਿਲਦਾ ਹੋਵੇ ਤਾਂ ਘਾਟਾ ਕਦਾ ਫਿਰ ਅਸੀਂ ਕਿਉਂ ਬੱਚੇ ਪਰਦੇਸਾਂ 'ਚ ਭੇਜੀਏ ਲੱਗਦਾ ਕਿ ਜਿਆਦਾਤਰ ਲੋਕ ਜਿਹੜੇ ਹੁੰਦੇ ਨੇ ਆਰਥਿਕ ਮੰਦਹਾਲੀ ਇਹਨਾਂ ਦੀ ਹੁਦਰੀ ਨੇ ਕਾਫੀ ਵੀਕ ਹੁੰਦੇ ਨੇ ਜਿਹੜਾ ਇਕਨੋਮਿਕਲ ਉਹ ਜਾਣਨੇ ਤੋਂ ਤੁਹਾਡਾ ਤੇ ਥੋੜਾ ਇਕਨੋਮੀਕਲੀ ਵੀ ਤੁਸੀਂ ਠੀਕ ਹੋ ਗਿਆ ਵੀ ਬੱਚੇ ਭੇਜੇ ਜਾਂਦੇ ਤੇ ਨਹੀਂ ਇਸ ਤਰ੍ਹਾਂ ਆ ਕਿ ਜੇ ਬੱਚੇ ਤੇ ਜੇ ਅਸੀਂ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਆ ਤੇ ਉਹਨਾਂ ਦੇ ਬਾਅਦ ਰੁਜ਼ਗਾਰ ਤੇ ਚਾਹੀਦਾ ਆ ਕੱਲਾ ਜ਼ਮੀਨ ਜਿਆਦਾ ਤਾਂ ਵਾਸਤਾ ਨਹੀਂ ਇਹਨੀਆਂ ਪੜਾਈਆਂ ਕਰਦੇ ਹਰ ਇੱਕ Banda ਚਾਹੁੰਦਾ ਇਹ ਕਿ ਮੈਂ ਸਰਕਾਰੀ ਰੁਜ਼ਗਾਰ ਤੇ ਆਵਾਂ ਇਹ ਸਰਕਾਰੀ ਰੁਜ਼ਗਾਰ ਜਿਹੜਾ ਇਹ ਮਿਲਣਾ ਇੰਪੋਸੀਬਲ ਹੈ ਜਿਹੜਾ ਜੇ ਅਸੀਂ ਇਹ ਤੇ ਬੱਚੇ ਨੂੰ ਕਿਸੇ ਅਫਸਰੀ ਰੈਂਕ 'ਚ ਹੀ ਭੇਜਦੇ ਆ ਪ੍ਰੈਸ਼ਰਾਈਜ਼ ਇੰਨਾ ਜ਼ਿਆਦਾ ਪ੍ਰੈਸ਼ਰ ਹ ਉਸ ਤੋਂ ਪੋਲੀਟਿਕਲੀ ਇਹ